ਪੰਜ ਭਾਰਤੀਆਂ ਦੇ ਮਾਮਲੇ ਦੇ ਵਿੱਚ ਹੁਣ ਪੰਜਾਬ ਪੁਲਿਸ ਨੇ ਵੀ ਵੱਡਾ
ਤੁਹਾਡੀ ਮੇਰੇ ਖਿਆਲ ਅਖੀਰ 'ਚ ਵਾਰੀ ਹੈ।
ਕੰਟਰੀਆਂ 8-9 ਉਧਰ ਦੀ ਪਾਤਾ ਬੱਸਾਂ ਰਾਹੀਂ।
ਐਕਸ਼ਨ ਸ਼ੁਰੂ ਕਰ ਦਿੱਤਾ ਹੈ। ਜੀ ਹਾਂ, ਉਹ ਲੋਕ ਜੋ
ਬੱਸਾਂ ਦਾ।
ਪਨਾਮਾ ਸਾਰੇ ਕੱਢ ਕੇ ਗਏ।
ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ ਔਰ ਉਹਨਾਂ ਨੂੰ 2 ਨੰਬਰ ਦੇ
ਅੱਛਾ,
ਨਾ ਬੋਲੇ ਸਾਰੇ ਬੰਨੇ ਪੰਜਾਬੀ ਆ, ਫੈਮਿਲੀ ਇੰਡੀਅਨ ਜਿੰਨੇ ਵੀ ਸਾਰੇ।
ਵਿੱਚ ਅਮਰੀਕਾ ਭੇਜਣ ਵਾਲੇ ਏਜੰਟਾਂ ਦੇ ਉੱਤੇ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਤੇ ਪਹਿਲਾ ਮਾਮਲਾ amritsar ਤੋਂ ਸਾਹਮਣੇ ਆਇਆ ਹੈ।
ਉਹ ਦੂਜੀਆਂ ਹੀ ਆ, ਏਦਾਂ ਲੰਬੇ ਤੋਂ ਸੀ।
amritsar ਜ਼ਿਲ੍ਹੇ ਦੇ
ਹਾਂ, ਲੰਮੇ ਰੋਡ ਸਿੱਟਾਂਗੇ।
ਪਰ ਆਖੇ ਨਹੀਂ ਨਾ ਲੱਗਦਾ ਕੋਈ।
ਪੁਲਿਸ ਥਾਣਾ ਰਾਜਾ ਸਾਂਸੀ ਦੇ ਨਾਲ ਸੰਬੰਧਿਤ ਮਾਮਲਾ ਦੱਸਿਆ ਜਾ ਰਿਹਾ ਹੈ।
ਹਾਂ, ਫਿਰ ਵੇਖੋ ਇੱਥੋਂ।
ਦਲੇਰ ਸਿੰਘ ਜੋ ਕਿ ਸਲੇਮਪੁਰ ਦਾ ਰਹਿਣ ਵਾਲਾ ਸੀ, ਏਜੰਟ ਦੇ ਵੱਲੋਂ ਦਲੇਰ ਸਿੰਘ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ
ਤੁਹਾਡੀ ਮੇਰੇ ਖਿਆਲ ਅਖੀਰ 'ਚ ਵਾਰੀ ਹੈ।
ਕੰਟਰੀਆਂ 8-9 ਉਧਰ ਦੀ ਪਾਤਾ ਬੱਸਾਂ ਰਾਹੀਂ।
ਅਮਰੀਕਾ ਭੇਜਿਆ ਗਿਆ ਸੀ ਅਤੇ ਹੁਣ ਜੋ 205
ਬੱਸਾਂ ਦਾ।
ਪਨਾਮਾ ਸਾਰੇ ਕੱਢ ਕੇ ਗਏ।
ਲੋਕ ਡਿਪੋਰਟ ਹੋ ਕੇ ਆਏ ਨੇ, ਉਹਨਾਂ ਦੇ ਵਿੱਚ ਦਲੇਰ ਸਿੰਘ ਵੀ ਸ਼ਾਮਲ ਸੀ।
ਅੱਛਾ,
ਤਾਂ ਇਸ ਮਾਮਲੇ ਦੇ ਵਿੱਚ ਏਜੰਟ ਸਤਨਾਮ ਸਿੰਘ ਦੇ ਉੱਤੇ ਕਾਰਵਾਈ ਕੀਤੀ ਗਈ ਹੈ।
ਨਾ ਬੋਲੇ ਸਾਰੇ ਬੰਨੇ ਪੰਜਾਬੀ ਆ, ਫੈਮਿਲੀ ਇੰਡੀਅਨ ਜਿੰਨੇ ਵੀ ਸਾਰੇ।
ਪਿੰਡ ਕੋਟਲੀ ਖਹਿਰਾ ਦਾ ਰਹਿਣ ਵਾਲਾ ਤਰਸੇਮ
ਉਹ ਦੂਜੀਆਂ ਹੀ ਆ, ਏਦਾਂ ਲੰਬੇ ਤੋਂ ਸੀ।
ਹਾਂ, ਲੰਮੇ ਰੋਡ ਸਿੱਟਾਂਗੇ।
ਸਿੰਘ ਦਾ ਪੁੱਤਰ ਸਤਨਾਮ ਸਿੰਘ, ਜਿਸ ਦੇ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਦਲੇਰ ਸਿੰਘ ਨੂੰ ਅਮਰੀਕਾ ਭੇਜਿਆ ਗਿਆ ਸੀ, ਤਾਂ ਉਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ।
ਪਰ ਆਖੇ ਨਹੀਂ ਨਾ ਲੱਗਦਾ ਕੋਈ। ਹਾਂ, ਫਿਰ ਵੇਖੋ ਇੱਥੋਂ।
ਤਾਂ ਇਹ ਵੱਡੀ ਖਬਰ ਹੈ ਕਿਉਂਕਿ
ਤੁਹਾਡੀ ਮੇਰੇ ਖਿਆਲ ਅਖੀਰ 'ਚ ਵਾਰੀ ਹੈ।
ਕੰਟਰੀਆਂ 8-9 ਉਧਰ ਦੀ ਪਾਤਾ ਬੱਸਾਂ ਰਾਹੀਂ।
ਲਗਾਤਾਰ ਜਦੋਂ ਤੋਂ ਇਹ
ਬੱਸਾਂ ਦਾ।
ਪਨਾਮਾ ਸਾਰੇ ਕੱਢ ਕੇ ਗਏ।
ਭਾਰਤੀ ਡਿਪੋਰਟ ਹੋ ਕੇ ਆਏ ਨੇ ਤਾਂ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਆਖਿਰ 2 ਨੰਬਰ ਦੇ
ਅੱਛਾ,
ਨਾ ਬੋਲੇ ਸਾਰੇ ਬੰਨੇ ਪੰਜਾਬੀ ਆ, ਫੈਮਿਲੀ ਇੰਡੀਅਨ ਜਿੰਨੇ ਵੀ ਸਾਰੇ।
ਵਿੱਚ ਕਿਉਂ ਭੇਜਿਆ ਗਿਆ, ਕਿਹਨਾਂ ਏਜੰਟਾਂ ਦੇ ਵੱਲੋਂ 2 ਨੰਬਰ ਦੇ ਵਿੱਚ ਇਹਨਾਂ ਨੂੰ ਭੇਜਿਆ ਗਿਆ ਅਮਰੀਕਾ, ਤੇ ਜਿਸ ਤਰੀਕੇ
ਉਹ ਦੂਜੀਆਂ ਹੀ ਆ, ਏਦਾਂ ਲੰਬੇ ਤੋਂ ਸੀ।
ਹਾਂ, ਲੰਮੇ ਰੋਡ ਸਿੱਟਾਂਗੇ।
ਦੇ ਨਾਲ ਇਹ ਡਿਪੋਰਟ ਹੋ ਕੇ ਆਏ ਨੇ ਤਾਂ ਆਖਿਰ ਜੋ ਕਰਜ਼ੇ ਦੀ ਪੰਡ ਇਹਨਾਂ ਦੇ ਸਿਰ ਚੜ੍ਹ ਚੁੱਕੀ ਹੈ, ਤਾਂ ਇਸ ਦਾ ਸਾਰਿਆਂ ਦੇ ਜ਼ਿੰਮੇਵਾਰ ਆਖਿਰ ਕੌਣ ਹੈ?
ਪਰ ਆਖੇ ਨਹੀਂ ਨਾ ਲੱਗਦਾ ਕੋਈ। ਹਾਂ, ਫਿਰ ਵੇਖੋ ਇੱਥੋਂ।
ਇੱਕ ਪਾਸੇ ਉਹ ਲੋਕ ਜਿਨ੍ਹਾਂ ਦੇ ਵੱਲੋਂ 40-40, 50-50
ਤੁਹਾਡੀ ਮੇਰੇ ਖਿਆਲ ਅਖੀਰ 'ਚ ਵਾਰੀ ਹੈ।
ਕੰਟਰੀਆਂ 8-9 ਉਧਰ ਦੀ ਪਾਤਾ ਬੱਸਾਂ ਰਾਹੀਂ।
ਲੱਖ ਰੁਪਏ ਖਰਚੇ ਜਾਂਦੇ ਨੇ ਔਰ ਦੂਸਰੇ ਪਾਸੇ
ਬੱਸਾਂ ਦਾ।
ਪਨਾਮਾ ਸਾਰੇ ਕੱਢ ਕੇ ਗਏ।
ਉਹ ਲੋਕ ਜਿਹੜੇ 40-40, 50-50 ਲੱਖ ਰੁਪਏ
ਅੱਛਾ,
ਨਾ ਬੋਲੇ ਸਾਰੇ ਬੰਨੇ ਪੰਜਾਬੀ ਆ, ਫੈਮਿਲੀ ਇੰਡੀਅਨ ਜਿੰਨੇ ਵੀ ਸਾਰੇ।
ਆਪਣੀ ਜੇਬ ਦੇ ਵਿੱਚ ਪਾ ਲੈਂਦੇ ਨੇ, ਪਰ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਧੋਖਾ ਕੀਤਾ ਜਾਂਦਾ ਹੈ।
ਉਹ ਦੂਜੀਆਂ ਹੀ ਆ, ਏਦਾਂ ਲੰਬੇ ਤੋਂ ਸੀ।
ਹਾਂ, ਲੰਮੇ ਰੋਡ ਸਿੱਟਾਂਗੇ।
ਹਾਲਾਂਕਿ ਦੋਵੇਂ ਪਾਸਿਆਂ ਦੀ ਰਜਾਮੰਦੀ ਵੀ ਹੁੰਦੀ ਹੈ, ਪਰ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜਾ ਹੋ ਜਾਂਦਾ ਹੈ ਕਿ ਜਦੋਂ ਇਸ ਤਰੀਕੇ ਦੇ ਨਾਲ ਇਹ ਕਾਰਵਾਈ ਦੇਖਣ ਨੂੰ ਮਿਲਦੀ ਹੈ, ਜਦੋਂ ਅਮਰੀਕਾ ਦੇ ਵੱਲੋਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਬਾਹਰ ਕੱਢ ਦਿੱਤਾ ਗਿਆ, ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ, ਤਾਂ ਸਵਾਲ ਜ਼ਰੂਰ ਖੜੇ ਹੋ ਗਏ ਡੌਂਕੀ ਦੇ ਉੱਤੇ ਵੀ ਕਿ ਆਖਿਰ ਡੌਂਕੀ ਲਗਾ ਕੇ ਭੇਜਿਆ ਹੀ ਕਿਉਂ ਜਾਂਦਾ ਹੈ।
ਪਰ ਆਖੇ ਨਹੀਂ ਨਾ ਲੱਗਦਾ ਕੋਈ। ਹਾਂ, ਫਿਰ ਵੇਖੋ ਇੱਥੋਂ।
ਤੇ ਵੱਡੀ ਘਟਨਾ ਇਸ ਮਾਮਲੇ ਦੇ ਵਿੱਚ ਦਲੇਰ ਸਿੰਘ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਦਲੇਰ ਸਿੰਘ ਨੂੰ ਜੋ ਭੇਜਣ ਵਾਲੇ ਏਜੰਟ ਹੈ ਸਤਨਾਮ ਸਿੰਘ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਔਰ ਇਸ ਮਾਮਲੇ ਦੇ ਵਿੱਚ ਪੂਰੀ ਜਾਣਕਾਰੀ ਦੇਣ ਲਈ ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਅਕਸ਼ੇ, ਜੋ ਕਿ amritsar ਤੋਂ ਸਾਡੇ ਪੱਤਰਕਾਰ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਪੂਰੇ ਮਾਮਲੇ ਦੇ ਉੱਤੇ ਨਜ਼ਰ ਉਹਨਾਂ ਦੇ ਵੱਲੋਂ ਰੱਖੀ ਜਾ ਰਹੀ ਹੈ। ਹੁਣ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਗਈ ਹੈ? ਜੀ ਅਕਸ਼ੇ, ਦਲੇਰ ਸਿੰਘ ਜੋ ਕਿ ਅਮਰੀਕਾ ਭੇਜਿਆ ਗਿਆ ਸੀ ਔਰ ਜੋ ਕਿ ਏਜੰਟ ਜਿਸ ਦੇ ਵੱਲੋਂ ਧੋਖਾਧੜੀ ਦੇ ਨਾਲ ਡੋਂਕੀ ਰੂਟ ਦੇ ਰਾਹੀਂ ਭੇਜਿਆ ਗਿਆ ਸੀ, ਤਾਂ ਉਸ ਦੇ ਉੱਤੇ ਕਾਰਵਾਈ ਕੀਤੀ ਗਈ ਹੈ। ਕੀ ਕਾਰਵਾਈ ਕੀਤੀ ਗਈ ਹੈ ਔਰ ਅਗਲੀ ਕੀ ਕਾਰਵਾਈ ਹੋ ਸਕਦੀ ਹੈ?
ਬਿਲਕੁਲ ਮਾਹੀ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜੋ ਗੁਰੂ ਨਗਰੀ ਤੋਂ ਸਾਹਮਣੇ ਆਉਂਦੀ ਹੈ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਟਰੰਪ ਸਰਕਾਰ ਵੱਲੋਂ ਭਾਰਤੀਆਂ ਦੇ ਨਾਲ ਜੋ ਕਹਿ ਸਕਦੇ ਹਾਂ ਕਿ ਉਹਨਾਂ ਦੇ ਉੱਤੇ ਇੱਕ ਵੱਡੀ ਕਾਰਵਾਈ ਕਰਦੇ ਉਹਨਾਂ ਨੂੰ ਵਾਪਸ ਜੋ ਭੇਜਿਆ ਜਾਂਦਾ, ਤਾਂ ਭਾਰਤ ਦੇ ਵਿੱਚ 104 ਨੌਜਵਾਨਾਂ ਨੂੰ ਜਿਹੜਾ ਹਾਲ ਦੀ ਘੜੀ ਵਾਪਸ ਭੇਜਿਆ ਜਾਂਦਾ, ਉਸ ਦੇ ਵਿੱਚੋਂ ਦਲੇਰ ਸਿੰਘ ਹੋਣਾ ਦੀ ਆਵਾਜ਼।
ਆਵਾਜ਼ ਜੋ ਕਿ ਅਸੀਂ ਲਗਾਤਾਰ ਕੱਲ੍ਹ ਵੀ ਕਵਰੇਜ ਸਾਂਝੀ ਕੀਤੀ ਹੈ। ਤਾਂ ਹੁਣ ਸਰਕਾਰ ਵੱਲੋਂ ਜਿਹੜਾ ਉਹ ਏਜੰਟ ਜਿਨ੍ਹਾਂ ਨੇ ਧੱਕੇਸ਼ਾਹੀ ਦੇ ਨਾਲ ਕਹਿ ਸਕਦੇ ਹਾਂ ਉਹਨਾਂ ਨੂੰ ਆਪਣੀਆਂ ਝੂਠੀਆਂ ਗੱਲਾਂ ਫਸਾ ਕੇ ਬਾਹਰ ਭੇਜਿਆ ਸੀਗਾ, ਤਾਂ ਸਤਨਾਮ ਸਿੰਘ ਹੋਣਾਂ ਦੇ ਏਜੰਟ ਨਾਮ ਦੇ ਜੋ ਸਤਨਾਮ ਸਿੰਘ ਏਜੰਟ ਨੇ, ਉਹਨਾਂ ਦੇ ਉੱਤੇ ਜਿਹੜੀ ਆ ਵੱਡੀ ਕਾਰਵਾਈ ਜੋ ਪ੍ਰਸ਼ਾਸਨ ਵੱਲੋਂ ਕੀਤੀ ਗਈ ਆ, ਉਹਨਾਂ ਦੇ ਉੱਤੇ ਪਰਚਾ FIR ਦਰਜ ਕਰ ਦਿੱਤੀ ਗਈ ਆ। ਤਾਂ ਇਸ FIR ਦਰਜ ਕਰਨ ਦੇ ਨਾਲ ਜੋ ਕਹਿ ਸਕਦੇ ਆ ਕਿ ਜਿਹੜੇ ਬਾਕੀ ਏਜੰਟ ਹੈਗੇ ਆ ਉਹ ਵੀ ਜ਼ਰੂਰ ਚੌਕਸ ਹੋ ਚੁੱਕੇ ਨੇ। ਤਾਂ ਹਾਲਾਂਕਿ ਸਤਨਾਮ ਸਿੰਘ ਹੋਣਾਂ ਦੇ ਘਰ ਲਗਾਤਾਰ ਰੇਡ ਜਾਰੀ ਆ, ਉਹਨਾਂ ਦੇ ਦਫ਼ਤਰ ਰੇਡ ਜਾਰੀ ਆ, ਲੇਕਿਨ ਉਹ ਹਾਲੇ ਘਰੋਂ ਤੇ ਦਫ਼ਤਰ ਤੋਂ ਜੋ ਕਹਿ ਸਕਦੇ ਆ ਕਿ ਫਰਾਰ ਜ਼ਰੂਰ ਹੋਏ ਨੇ। ਤਾਂ ਲੇਕਿਨ ਪੁਲਿਸ ਵੱਲੋਂ ਇਹ ਲਗਾਤਾਰ ਗੱਲ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਉਹਨਾਂ ਦੇ ਉੱਤੇ ਜਿਹੜੀ ਵਿਭਾਗੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ। ਲੇਕਿਨ ਦਲੇਰ ਸਿੰਘ ਹੋਣਾਂ ਵੱਲੋਂ ਵੀ ਇਹ ਜ਼ਰੂਰ ਆਸ ਲਗਾਈ ਜਾ ਰਹੀ ਹੈ ਕਿ ਪ੍ਰਸ਼ਾਸਨ ਉਹਨਾਂ ਦੇ ਉੱਤੇ ਕਾਰਵਾਈ ਕਰੇ। ਨਾਲ ਦੀ ਨਾਲ ਸਰਕਾਰ ਤੋਂ ਬੇਨਤੀ ਕਰਦਾ ਜ਼ਰੂਰ ਦਿਖਾਈ ਦਿੱਤੇ ਨੇ ਦਲੇਰ ਸਿੰਘ। ਉਹਨਾਂ ਦਾ ਕਹਿਣਾ ਹੈ ਕਿ 50 ਲੱਖ ਤੋਂ ਵੀ ਜ਼ਿਆਦਾ ਦੀ ਜਿਹੜੀ ਰਕਮ ਉਹਨਾਂ ਵੱਲੋਂ ਖਰਚ ਕਰ ਦਿੱਤੀ ਗਈ ਸੀਗੀ। ਤਾਂ ਨੌਜਵਾਨਾਂ ਨੂੰ ਵੀ ਉਹਨਾਂ ਨੇ ਇਹ ਆਖਿਆ ਕਿ ਜਿਹੜੇ ਨੌਜਵਾਨ ਬਾਹਰ ਜਾਣ ਦੇ ਇੱਛੁਕ ਹੈਗੇ ਨੇ, 2 ਨੰਬਰ ਰਾਹੀਂ ਕੋਈ ਵੀ ਨਾ ਜਾਵੇ, ਸਭ 1 ਨੰਬਰ ਰਾਹੀਂ ਜਿਹੜੇ ਆ ਬਾਹਰ ਜਾਣ ਤਾਂ ਜੋ ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋ ਸਕੇ।
ਜੀ ਅਕਸ਼ੇ, ਇੱਥੇ ਮੈਂ ਜਾਣਨਾ ਚਾਹੂੰਗੀ ਕਿ ਦਲੇਰ ਸਿੰਘ ਦੇ ਪਰਿਵਾਰ ਨੂੰ ਪਹਿਲਾਂ ਜਾਣਕਾਰੀ ਨਹੀਂ ਸੀ ਕਿ ਡੋਂਕੀ ਰੂਟ ਦੇ ਰਾਹੀਂ ਭੇਜਿਆ ਜਾਵੇਗਾ?
ਇਹ ਪਹਿਲਾਂ ਦੀ ਜਾਣਕਾਰੀ ਹੈਗੀ ਸੀ ਮਾਹੀ ਕਿ ਉਹਨਾਂ ਨੂੰ ਡੋਂਕੀ ਰਾਹੀਂ ਭੇਜਿਆ ਜਾਏਗਾ, ਲੇਕਿਨ ਬਾਹਰ ਜਾਣ ਦਾ ਜਿਹੜਾ ਇੱਕ ਖੁਮਾਰ ਹੁੰਦਾ ਜਿਹੜੇ ਨੌਜਵਾਨ ਪੀੜ੍ਹੀ ਅੱਜ ਦੀ, ਤਾਂ ਹਰ ਕਿਸੇ ਨੂੰ ਇਹੀ ਹੈ ਕਿ ਬਾਹਰ ਕਿਸੇ ਨਾ ਕਿਸੇ ਤਰੀਕੇ ਜਾਇਆ ਜਾਵੇ ਤਾਂ ਜੋ ਆਪਣਾ ਆਉਣ ਵਾਲਾ ਭਵਿੱਖ ਜਿਹੜਾ ਸੁਨਹਿਰੀ ਭਵਿੱਖ ਬਣ ਸਕੇ। ਘਰਦਿਆਂ ਦੀ ਜਿਹੜੀ ਟੈਨਸ਼ਨ ਨੇ ਜਾਂ ਫਿਰ ਕਰਜ਼ਾ, ਉਸ ਤੋਂ ਜਿਹੜੀ ਆ ਉਸ ਨੂੰ ਮੁਕਤ ਕਰ ਸਕਦੀ ਹੈ, ਆਪਣੇ ਘਰਦਿਆਂ ਨੂੰ ਮੁਕਤ ਕਰ ਹੈ। ਲੇਕਿਨ ਇਹ ਚੀਜ਼ ਤੁਹਾਨੂੰ ਜ਼ਰੂਰ ਦੱਸਣੀ ਚਾਹਾਂਗੇ ਮਾਹੀ, ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸਣੀ ਚਾਹਾਂਗੇ ਕਿ ਅਗਰ ਕੋਈ ਵੀ ਬਾਹਰ ਜਾਣ ਦਾ ਇੱਛੁਕ ਹੈਗਾ ਉਹ ਸਿੱਧੇ ਤਰੀਕੇ ਦੇ ਨਾਲ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵਿਦੇਸ਼ ਦੇ ਵਿੱਚ ਜੋ ਸਰਕਾਰਾਂ ਨੇ ਉਹ ਬਹੁਤ ਵੱਡੇ ਐਕਸ਼ਨ ਲੈਣ ਜਾ ਰਹੀਆਂ ਨੇ। ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਟਰੰਪ ਸਰਕਾਰ ਵੱਲੋਂ ਵੀ ਜੋ ਵੱਡਾ ਐਕਸ਼ਨ ਲਿੱਤਾ ਗਿਆ, ਸੁਪਨੇ ਤਾਂ ਬਹੁਤ ਸੀਗੇ, ਕਰਜ਼ਾ ਵੀ ਬਹੁਤ ਫੜਿਆ ਸੀਗਾ। ਹਰ ਕੋਈ ਅਗਰ ਬਾਹਰ ਜਾਂਦਾ ਤਾਂ ਮਿਨੀਮਮ ਵੀ ਆਪਾਂ ਜੇ ਇੱਕ ਐਸਟੀਮੇਟ ਲਗਾ ਕੇ ਚੱਲੀਏ ਤਾਂ 30 ਤੋਂ 40 ਲੱਖ ਰੁਪਇਆ ਜੋ ਬਾਹਰ ਜਾਣ ਪਿੱਛੇ ਜਿਹੜਾ ਏਜੰਟਾਂ ਨੂੰ ਦਿੱਤਾ ਜਾਂਦਾ। ਲੇਕਿਨ ਹੁਣ 40 ਤੋਂ 50 ਲੱਖ ਰੁਪਇਆ ਕਰਜ਼ਾ ਇਕੱਲੇ ਇੱਕ ਬੰਦੇ ਦੇ ਸਿਰ ਤੇ ਹੋਵੇ ਤਾਂ ਉਸਦਾ ਜਿਹੜਾ ਆਉਣ ਵਾਲਾ ਜਿਹੜਾ ਭਵਿੱਖ ਆ ਉਹ ਤਾਂ ਬਿਲਕੁਲ ਤਹਿਸ ਨਹਿਸ ਹੋ ਚੁੱਕਿਆ। ਲੇਕਿਨ ਉਹਨਾਂ ਵੱਲੋਂ ਇਹੀ ਹੁਣ ਅਰਜ਼ੀ ਲਗਾਈ ਜਾ ਰਹੀ ਆ, ਹਰ ਕੋਈ ਇਹੀ ਚਾਹੁੰਦਾ ਕਿ ਜਿਹੜਾ ਵੀ ਏਜੰਟ ਹੈਗਾ, ਕਿਉਂਕਿ ਏਜੰਟਾਂ ਦਾ ਕਾਰੋਬਾਰ ਜੇ ਇਹਨਾਂ ਦੇ ਵਿੱਚ ਫੇਕ ਕਾਫੀ ਜ਼ਿਆਦਾ ਏਜੰਟ ਹੁੰਦੇ ਨੇ ਜਿਹੜੇ ਕਿ ਧੋਖਾਧੜੀ ਕਰਦੇ ਨੇ, ਕਈਆਂ ਦੇ ਉੱਤੇ ਪਰਚੇ ਵੀ ਹੁੰਦੇ ਨੇ, ਤਾਂ ਉਹਨਾਂ ਤੋਂ ਬਚਣ ਦੀ ਲੋੜ ਹੈਗੀ ਆ, ਕਿਉਂਕਿ ਉਹ ਭੋਲੇ ਭਾਲੇ ਲੋਕਾਂ ਨੂੰ ਗਲਤ ਝਾਂਸੇ ਦੇ ਵਿੱਚ ਲਗਾ ਕੇ ਜਿਹੜਾ ਉਹਨਾਂ ਨੂੰ ਬਾਹਰ ਭੇਜ ਦਿੰਦੇ ਨੇ। ਤਾਂ ਇਹ ਚੀਜ਼ ਦੇ ਉੱਤੇ ਜ਼ਰੂਰ ਹੁਣ ਪ੍ਰਸ਼ਾਸਨ ਜਿਹੜੀ ਆ ਵੱਡੀ ਕਾਰਵਾਈ ਕਰਦਾ ਦਿਖਾਈ ਦੇ ਰਿਹਾ। ਤਾਂ ਜ਼ਰੂਰ ਆਪਾਂ ਵੀ ਇਹ ਆਸ ਕਰਦੇ ਹਾਂ ਕਿ ਇਹਨਾਂ ਦੇ ਉੱਤੇ ਲਗਾਤਾਰ ਜਿਹੜੀ ਕਾਰਵਾਈ ਹੋਵੇ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੋਈ ਨਾ ਫਸ ਸਕੇ।
ਜੀ ਅਕਸ਼ੇ, ਮੈਂ ਇੱਥੇ ਇਹ ਵੀ ਜਾਣਨਾ ਚਾਹੂੰਗੀ ਕਿ ਸਿਰਫ ਇਹਨਾਂ ਏਜੰਟਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਜਿਨ੍ਹਾਂ ਨੇ ਅਮਰੀਕਾ ਨੌਜਵਾਨ ਭੇਜੇ ਸੀ ਜਾਂ ਫਿਰ ਹੋਰ ਵੀ ਏਜੰਟ ਜਿਨ੍ਹਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਨੌਜਵਾਨਾਂ ਨੂੰ ਬਾਹਰ ਭੇਜਣ ਦਾ ਝਾਂਸਾ ਦਿੱਤਾ ਜਾਂਦਾ ਔਰ ਲੱਖਾਂ ਰੁਪਏ ਠੱਗੇ ਜਾਂਦੇ, ਕਿਉਂਕਿ ਕਿਸੇ ਛੋਟੇ ਦੇਸ਼ ਵੀ ਭੇਜਣਾ ਹੋਵੇ ਤਾਂ ਵੀ ਇਸ ਤਰੀਕੇ ਦੇ ਉਹਨਾਂ ਦੇ ਵੱਲੋਂ ਤਰੀਕੇ ਅਪਣਾਏ ਜਾਂਦੇ ਨੇ, ਸਿੱਧੇ ਤਰੀਕੇ ਦੇ ਨਾਲ ਨਹੀਂ ਭੇਜਿਆ ਜਾਂਦਾ, ਟੂਰਿਸਟ ਵੀਜ਼ਾ ਤੇ ਭੇਜ ਕੇ ਅੱਗੇ ਪੱਕੇ ਕਰਨ ਦਾ ਉਹਨਾਂ ਨੂੰ ਝਾਂਸਾ ਦਿੱਤਾ ਜਾਂਦਾ। ਤਾਂ ਵੀ ਇਸ ਤਰੀਕੇ ਦੇ ਕਈ ਏਜੰਟ ਨੇ ਜਿਨ੍ਹਾਂ ਦੇ ਵੱਲੋਂ ਧੋਖਾਧੜੀ ਕੀਤੀ ਜਾਂਦੀ ਹੈ। ਹਾਲਾਂਕਿ ਵਰਕ ਪਰਮਿਟ ਦਾ ਵਾਅਦਾ ਦਾਅਵਾ ਵੀ ਕਈ ਵਾਰ ਕੀਤਾ ਜਾਂਦਾ ਇਹਨਾਂ ਏਜੰਟਾਂ ਦੇ ਵੱਲੋਂ, ਤਾਂ ਆਪਣੇ ਜਾਲ ਦੇ ਵਿੱਚ ਫਸਾਇਆ ਜਾਂਦਾ, ਤਾਂ ਉਹਨਾਂ ਏਜੰਟਾਂ ਦੇ ਉੱਤੇ ਵੀ ਕਾਰਵਾਈ ਹੋਵੇਗੀ, ਸ਼ਿਕੰਜਾ ਕੱਸਣ ਦੀ ਤਿਆਰੀ ਕੀਤੀ ਜਾ ਰਹੀ ਹੈ।
ਬਿਲਕੁਲ ਮਾਹੀ, ਇਸ ਦੇ ਵਿੱਚ ਸਾਰੇ ਏਜੰਟ ਜਿਹੜੇ ਆ ਵਿੱਚ ਆਣਗੇ, ਜਿਨ੍ਹਾਂ ਵੱਲੋਂ ਕਿ ਇਕੱਲੇ ਅਮਰੀਕਾ ਨਹੀਂ, ਜਿਹੜੇ ਬਾਕੀ ਦੇਸ਼ਾਂ ਦੇ ਵਿੱਚ ਵੀ ਜੋ ਲੋਕ ਭੇਜੇ ਜਾਂਦੇ ਨੇ, ਇਹਨਾਂ ਦੇ ਵਿੱਚ ਹਰ ਇੱਕ ਦੇ ਉੱਤੇ ਕਾਰਵਾਈ ਹੋਏਗੀ। ਹਾਲਾਂਕਿ ਏਜੰਟ ਇਹ ਹੈਗੇ ਨੇ ਸਤਨਾਮ ਸਿੰਘ ਪੁੱਤਰ ਤਰਸੇਮ ਸਿੰਘ ਤੇ ਇਹ ਰਹਿਣ ਵਾਲੇ ਨੇ ਵਾਸੀ ਜੋ ਨੇ ਕੋਟਲੀ ਖਹਿਰਾ ਖਿਲਾਫ ਜਿਹੜੀ ਆ ਮੁਕੱਦਮਾ ਜਿਹੜਾ ਪੁਲਿਸ ਵੱਲੋਂ ਦਰਜ ਕੀਤਾ ਗਿਆ ਹੈ। ਇਸ ਦੇ ਵਿੱਚ ਮੈਂ ਮਾਹੀ ਇੱਕ ਗੱਲ ਹੋਰ ਜ਼ਰੂਰ ਦੱਸਣੀ ਚਾਹੂੰਗਾ ਕਿ ਜਿਨ੍ਹਾਂ ਦੇ ਨਾਲ ਤਾਂ ਹੁਣ ਇਹ ਜਿਨ੍ਹਾਂ ਦੇ ਉੱਤੇ ਵੱਡੀ ਕਾਰਵਾਈ, ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ, ਉਹਨਾਂ ਦੇ ਉੱਤੇ ਤਾਂ ਵੱਡੀ ਕਾਰਵਾਈ ਹੋਈ ਹੈ, ਲੇਕਿਨ ਇਸ ਕਾਰਵਾਈ ਦੇ ਨਾਲ ਜਿਹੜਾ ਬਾਕੀ ਨੌਜਵਾਨ ਯੂਥ ਪੀੜ੍ਹੀ ਆਪਾਂ ਕਹਿ ਸਕਦੇ ਜਿਹੜੀ ਹੈਗੀ ਆ, ਜੋ ਬਾਹਰ ਜਾਣ ਦੇ ਇੱਛੁਕ ਨੇ, ਉਹ ਵੀ ਹੁਣ ਕਾਫੀ ਚੌਕਸ ਹੋ ਚੁੱਕੇ ਨੇ। ਉਹਨਾਂ ਨੂੰ ਵੀ ਪਤਾ ਲੱਗ ਚੁੱਕਿਆ ਕਿ ਹੁਣ ਜਿਹੜਾ ਵਿਦੇਸ਼ ਦੇ ਵਿੱਚ ਜੋ ਉਹਨਾਂ ਦਾ ਪ੍ਰਸ਼ਾਸਨ ਹੈ, ਉਹਨਾਂ ਦਾ ਕਾਨੂੰਨ ਹੈ, ਉੱਥੋਂ ਦੀ ਸਰਕਾਰ ਹੈ, ਉਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਖਤੀ ਦਾ ਰੁਖ ਜਿਹੜਾ ਅਪਣਾਏਗੀ, ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਗੈਰ ਕਾਨੂੰਨੀ ਤਰੀਕੇ ਨਾਲ ਉੱਥੇ ਜੋ ਨਾਗਰਿਕ ਨਾ ਵਸ ਸਕੇ। ਤਾਂ ਇਹ ਚੀਜ਼ ਦੇ ਉੱਤੇ ਜ਼ਰੂਰ ਹਰ ਕੋਈ ਚੌਕਸ ਹੋ ਚੁੱਕਿਆ ਹੈ, ਲੇਕਿਨ ਸਿਰਫ ਤੇ ਸਿਰਫ ਕਾਰਵਾਈ ਦੀ ਲੋੜ ਹੈਗੀ ਆ ਉਹਨਾਂ ਏਜੰਟਾਂ ਦੇ ਉੱਤੇ ਜਿਹੜੇ ਕਿ ਇਹਨਾਂ ਭੋਲੇ ਭਾਲੇ ਲੋਕਾਂ ਨੂੰ ਆਪਣੇ ਗੱਲਾਂ ਦੇ ਵਿੱਚ ਫਸਾਉਂਦੇ
ਜੀ ਅਕਸ਼ੇ ਜੀ, ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਦਿਖਾਉਂਦੇ ਨੇ।
ਤਾਂ ਇਹ ਸੀ ਮੇਰੇ ਸਹਿਯੋਗੀ ਅਕਸ਼ੇ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਕਿਸ ਤਰੀਕੇ ਦੇ ਨਾਲ ਏਜੰਟਾਂ ਦੇ ਉੱਤੇ ਨਕੇਲ ਕੱਸੀ ਜਾ ਰਹੀ ਹੈ, ਖਾਸ ਤੌਰ ਦੇ ਉੱਤੇ ਉਹ ਏਜੰਟ ਜਿਨ੍ਹਾਂ ਦੇ ਵੱਲੋਂ ਹਾਲ ਹੀ ਦੇ ਵਿੱਚ ਅਮਰੀਕਾ ਦੇ ਵਿੱਚ ਨੌਜਵਾਨਾਂ ਨੂੰ ਭੇਜਿਆ ਗਿਆ ਸੀ, 40-40, 50-50 ਲੱਖ ਰੁਪਏ ਲੈ ਗਏ ਸੀ, ਪਰ ਡੋਂਕੀ ਰੂਟ ਦੇ ਰਾਹੀਂ ਭੇਜਿਆ ਜਾਂਦਾ, ਨੌਜਵਾਨਾਂ ਨੂੰ ਕਈ ਸੁਪਨੇ ਦਿਖਾਏ ਜਾਂਦੇ ਨੇ। ਹਾਲਾਂਕਿ ਡੋਨਾਲਡ ਟਰੰਪ ਜੋ ਕਿ ਅਮਰੀਕਾ ਦੇ ਰਾਸ਼ਟਰਪਤੀ ਨੇ, ਉਹਨਾਂ ਦੇ ਵੱਲੋਂ ਜੋ ਕਾਰਵਾਈ ਕੀਤੀ ਗਈ ਹੈ ਉਸ ਦੇ ਸਿੱਟੇ ਵਜੋਂ ਇਹ ਨੌਜਵਾਨ ਡਿਪੋਰਟ ਹੋ ਕੇ ਆਏ ਨੇ, ਪਰ ਕਿਤੇ ਨਾ ਕਿਤੇ ਇਹ ਏਜੰਟ ਵੀ ਜ਼ਰੂਰ ਇਸ ਮਾਮਲੇ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਸਿਰਫ ਅਮਰੀਕਾ ਨਹੀਂ, ਇੰਗਲੈਂਡ, ਕੈਨੇਡਾ ਔਰ ਹੋਰ ਵੀ ਕਈ ਦੇਸ਼ ਜਿੱਥੇ ਇਹਨਾਂ ਏਜੰਟਾਂ ਦੇ ਵੱਲੋਂ ਧੋਖੇ ਦੇ ਨਾਲ ਨੌਜਵਾਨਾਂ ਨੂੰ ਭੇਜਿਆ ਜਾਂਦਾ। ਕਈ ਵਾਰ ਇਹ ਵੀ ਹੁੰਦਾ ਹੈ ਕਿ ਅਮਰੀਕਾ ਦਾ ਸੁਪਨਾ ਦਿਖਾ ਕੇ ਰਸਤੇ ਦੇ ਵਿੱਚ ਕਿਸੇ ਹੋਰ ਦੇਸ਼ ਦੇ ਵਿੱਚ ਉਤਾਰ ਦਿੱਤਾ ਜਾਂਦਾ। ਕਈ ਵਾਰ ਇਹ ਵੀ ਹੁੰਦਾ ਹੈ ਕਿ ਟੂਰਿਸਟ ਵੀਜ਼ਾ ਦੇ ਉੱਤੇ ਭੇਜ ਦਿੱਤਾ ਜਾਂਦਾ ਹੈ, ਹਾਲਾਂਕਿ ਵਾਅਦਾ ਵਰਕ ਪਰਮਿਟ ਦਾ ਕੀਤਾ ਜਾਂਦਾ। ਤੇ ਇਸ ਤਰੀਕੇ ਦੇ ਨਾਲ ਵੀ ਕਈ ਲੋਕ ਫਸੇ ਨੇ, ਇਸ ਤਰੀਕੇ ਦੇ ਨਾਲ ਵੀ ਕਈ ਲੋਕ ਏਜੰਟਾਂ ਦੇ ਸ਼ਿਕਾਰ ਹੋ ਚੁੱਕੇ ਨੇ ਔਰ ਇਸ ਤੋਂ ਪਹਿਲਾਂ ਵੀ ਇਸ ਤਰੀਕੇ ਦੀਆਂ ਕਈ ਖਬਰਾਂ ਆ ਚੁੱਕੀਆਂ ਨੇ। ਹਾਲਾਂਕਿ ਇਹ ਜੋ ਸਖਤੀ ਕੀਤੀ ਗਈ ਹੈ ਅਮਰੀਕਾ ਦੀ ਸਰਕਾਰ ਦੇ ਵੱਲੋਂ ਕੀਤੀ ਗਈ ਹੈ, ਜਿਸ ਦੇ ਚਲਦੇ ਇਹ ਨੌਜਵਾਨ ਹੁਣ ਵਿਦੇਸ਼ਾਂ ਤੋਂ ਪਰਤ ਕੇ ਵਾਪਸ ਆਏ ਨੇ, ਜਿਨ੍ਹਾਂ ਦੇ ਸੁਪਨੇ ਚਕਨਾਚੂਰ ਹੋਏ ਨੇ, 40-40, 50-50 ਲੱਖ ਰੁਪਏ ਦਾ ਜਿਨ੍ਹਾਂ ਦੇ ਸਿਰ ਦੇ ਉੱਤੇ ਕਰਜ਼ਾ ਚੜ੍ਹ ਚੁੱਕਿਆ ਹੈ। ਪਰ ਕਿਤੇ ਨਾ ਕਿਤੇ ਉਹ ਏਜੰਟ ਵੀ ਦੋਸ਼ੀ ਨੇ ਜਿਨ੍ਹਾਂ ਦੇ ਵੱਲੋਂ ਡੋਂਕੀ ਰੂਟ ਦੇ ਰਾਹੀਂ ਜਾਣ ਬੁੱਝ ਕੇ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਇਹਨਾਂ ਲੋਕਾਂ ਨੂੰ ਵਿਦੇਸ਼ ਜਾਣਾ ਪੈਂਦਾ ਹੈ ਔਰ ਉੱਥੇ ਜਾ ਕੇ ਕਿਸ ਤਰੀਕੇ ਦੀਆਂ ਮੁਸੀਬਤਾਂ ਦਾ ਸਾਹਮਣਾ ਇਹਨਾਂ ਨੂੰ ਕਰ ਸਕਦਾ। ਤਾਂ ਕਿਤੇ ਨਾ ਕਿਤੇ ਹਨੇਰੇ ਦੇ ਵਿੱਚ ਇਹਨਾਂ ਏਜੰਟਾਂ ਦੇ ਵੱਲੋਂ ਵੀ ਰੱਖਿਆ ਜਾਂਦਾ ਹੈ। ਤਾਂ ਫਿਲਹਾਲ ਵੱਡੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। Amritsar ਦੇ ਰਾਜਾ ਸਾਂਸੀ ਦੇ ਨਾਲ ਸੰਬੰਧਿਤ ਦਲੇਰ ਸਿੰਘ, ਜੋ ਕਿ ਹਾਲ ਹੀ ਦੇ ਵਿੱਚ ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਆਇਆ ਹੈ, ਤਾਂ ਇਸ ਮਾਮਲੇ ਦੇ ਵਿੱਚ ਏਜੰਟ ਸਤਨਾਮ ਸਿੰਘ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਔਰ ਇਸ ਮਾਮਲੇ ਦੇ ਵਿੱਚ ਹੋਰ ਵੀ ਏਜੰਟ ਜਿਨ੍ਹਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਧੋਖਾਧੜੀ ਦੇ ਨਾਲ ਲੋਕਾਂ ਨੂੰ ਅਮਰੀਕਾ ਭੇਜਿਆ ਗਿਆ ਸੀ, ਤਾਂ ਉਹਨਾਂ ਦੇ ਉੱਤੇ ਵੀ ਕਾਰਵਾਈ।
ਨਹੀਂ, ਮੈਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਅੱਜ ਜਿਹੜੀਆਂ ਖਬਰਾਂ ਬੀਤੇ ਕੱਲ ਜਿਹੜਾ ਅਮਰੀਕਨ ਜਹਾਜ਼ ਦੇ ਉੱਤੇ ਜਿਹੜੇ ਸਾਡੇ USA ਤੋਂ ਡਿਪੋਰਟ ਹੋ ਕੇ ਭਾਰਤੀ ਆਏ 104 ਭਾਰਤੀ, ਉਹਨਾਂ ਬਾਰੇ ਸਵੇਰੇ ਕੱਲ ਤਾਂ ਇਹ ਖਬਰਾਂ ਜ਼ਿਆਦੀਆਂ ਪ੍ਰਕਾਸ਼ਿਤ ਨਹੀਂ ਹੋਈਆਂ, ਪਰ ਜਦੋਂ ਬੰਦੇ ਹੁਣ ਮਿਲੇ ਉਹਨਾਂ ਨੇ ਜਿਹੜੀ ਹੱਡਬੀਤੀ ਸੁਣਾਈ, ਜਿਹੜਾ ਉਹਨਾਂ ਨੇ ਕਿਹਾ ਕਿ ਸਾਨੂੰ ਹੱਥ ਕੜੀਆਂ ਲਾ ਕੇ ਲਿਆਂਦਾ, ਸਾਨੂੰ ਪੈਰਾਂ ਨੂੰ ਜੰਜੀਰਾਂ ਜਿਹੜੀਆਂ ਉਹ ਮਾਰ ਕੇ ਲਿਆਂਦਾ। ਮੈਂ ਸਮਝਦਾ ਕਿ ਮਨੁੱਖੀ ਅਧਿਕਾਰਾਂ ਦੀ ਜਿਹੜੀ ਆ ਬਹੁਤ ਵੱਡੀ ਘੋਰ ਉਲੰਘਣਾ ਹੈ। ਸਰ, ਇਹਨੂੰ ਨਾ ਸਮਝਣ ਦੀ ਲੋੜ ਹੈ। ਮੈਂ ਤੁਹਾਨੂੰ ਮੀਡੀਆ ਵਾਲੇ ਦੋਸਤਾਂ ਨੂੰ ਕਹੂੰਗਾ, ਇਹ ਜੋ ਕੁਝ ਹੋਇਆ ਜਾਂ ਹੋਣਾ ਅਜੇ, ਇਹਨੂੰ ਬੜੀ ਗੰਭੀਰਤਾ ਨਾਲ ਸਮਝਣ ਦੀ ਲੋੜ ਹੈ। ਇੱਕ ਤਾਂ ਮਤਲਬ ਜਿਹੜਾ ਇੰਨੀ ਕਾਹਲੀ ਦੇ ਵਿੱਚ ਅਮਰੀਕਨ ਫੌਜ ਦਾ ਜਹਾਜ਼ ਵਰਤਿਆ ਗਿਆ, ਉਹਨੂੰ ਇੱਥੇ ਲਿਆਂਦਾ ਗਿਆ, ਉਹ ਜਿਸ ਢੰਗ ਨਾਲ ਇੰਨੀ ਲੰਮੀ ਫਲਾਈਟ ਦੇ ਵਿੱਚ, ਜਿਹਦਾ ਖਿਆਲ ਜਿੱਥੋਂ ਚੱਲੇ ਉੱਥੋਂ ਘੱਟੋ ਘੱਟ ਵੀ ਜੇ ਸਿੱਧੇ ਵੀ ਆਏ ਹੋਣਗੇ, ਰਸਤੇ 'ਚ ਥੋੜਾ ਤੇਲ ਵੀ ਲਿਆਊ, 18 ਘੰਟੇ ਤੋਂ ਘੱਟ ਕਿਤੇ ਫਲਾਈਟ ਨਹੀਂ ਆਉਂਦੀ ਅਮਰੀਕਾ ਦੇ ਕਿਸੇ ਕੋਨੇ ਦੇ ਵਿੱਚੋਂ। 18 ਘੰਟੇ ਦੀ ਲਗਾਤਾਰ ਫਲਾਈਟ ਦੇ ਲਈ ਜਹਾਜ਼ ਉਹ ਯੂਜ਼ ਕੀਤਾ ਗਿਆ ਜਿਹੜਾ ਯਾਤਰੀ ਜਹਾਜ਼ ਨਹੀਂ ਸੀਗਾ, ਜਿਹੜਾ ਫੌਜ ਦਾ ਜਹਾਜ਼ ਸੀਗਾ, ਜਿਹਦੇ 'ਚ ਬੰਦਾ ਸੀਟ ਤੇ ਕੋਈ ਸੀਟਾਂ ਸੂਟਾਂ ਨਹੀਂ ਹੁੰਦੀਆਂ, ਕੁਛ ਨਹੀਂ ਹੁੰਦੀਆਂ, ਥੱਲੇ ਹੀ ਫੱਟੇ ਲੱਗੇ ਹੁੰਦੇ ਆ, ਉਹਦੇ ਤੇ ਉਹਨਾਂ ਨੂੰ ਬਹਾ ਕੇ ਲਿਆਂਦਾ। ਇਹ ਇੱਕ ਬਹੁਤ, ਮੈਂ ਸਮਝਦਾ ਕਿ ਜਿੱਦਾਂ ਉਹਨਾਂ ਨੂੰ ਲਿਆਂਦਾ ਗਿਆ ਜਹਾਜ਼ ਦੇ ਅੰਦਰ, ਕਿਉਂਕਿ ਜਦੋਂ ਉਹ ਬਾਹਰ ਆਏ ਉਦੋਂ ਤੋਂ ਉਹਨਾਂ ਦੀਆਂ ਬੇੜੀਆਂ ਵਗੈਰਾ ਲੱਥੀਆਂ ਸੀ, ਪਰ ਜਦੋਂ ਮੁੰਡੇ ਵਿਚਾਰੇ ਉੱਥੋਂ ਬਾਹਰ ਆਏ ਕੱਲ, ਉਹਨਾਂ ਨੇ ਬਾਹਰ ਆ ਕੇ ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੇ ਘਰਾਂ 'ਚ ਦੱਸਿਆ ਕਿ ਸਾਨੂੰ ਇਦਾਂ ਇਦਾਂ ਲਿਆਂਦਾ ਗਿਆ। ਇੱਕ ਤਾਂ ਇਹ ਬਹੁਤ ਕਰੂਰ ਕਿਸਮ ਦੀ ਜਿਹੜੀ ਇਹ ਘਟਨਾ, ਮਤਲਬ ਇਹਨੂੰ ਇਸ ਹਿਸਾਬ ਨਾਲ ਸਰ ਉਹਨਾਂ ਨੂੰ ਅਪਰਾਧੀ ਮੰਨ ਲਿਆ ਗਿਆ, ਜਦੋਂ ਕਿ ਉਹ ਅਪਰਾਧੀ ਨਹੀਂ ਹੈ। ਮੈਂ ਉਹਨਾਂ ਨੂੰ ਅਪਰਾਧੀ ਨਹੀਂ ਮੰਨਦਾ। ਉਹਨਾਂ ਦੇ ਨਾਲ ਜਿਹੜਾ ਵਤੀਰਾ ਕੀਤਾ ਗਿਆ ਉਹ ਬਹੁਤ ਨੀਵੇਂ ਲੈਵਲ ਦਾ ਕੀਤਾ ਗਿਆ। ਉਹ ਅਪਰਾਧੀ ਨਹੀਂ ਗੇ, ਉਹ ਅਪਰਾਧ ਦਾ ਸ਼ਿਕਾਰ ਹੋ ਗਏ। ਇਹ ਤੁਸੀਂ ਮੇਰੀ ਗੱਲ ਫਿਰ ਨੋਟ ਕਰਿਓ, ਉਹ ਅਪਰਾਧੀ ਨਹੀਂ ਗੇ, ਉਹ ਅਪਰਾਧ ਦਾ ਸ਼ਿਕਾਰ ਹੋ ਗਏ ਕਿ ਜਿਹੜਾ ਇਹ ਸਾਰਾ ਸਿਸਟਮ ਆ, ਉਹਨਾਂ ਨੇ ਕੱਲ ਮੈਨੂੰ ਦੱਸਿਆ ਕਿ 40 40 45 45 ਲੱਖ ਰੁਪਈਆ ਦਿੱਤਾ। ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਦੇ ਵੀਜ਼ੇ ਜਿਹੜੇ ਆ ਉਹ ਸਿੱਧੇ ਆ, ਉਹ ਸਿੱਧਾ ਅਮਰੀਕਾ 'ਚ ਜਾ ਕੇ ਉਤਰਨਗੇ, ਕੋਈ ਗੈਰ ਕਾਨੂੰਨੀ ਮਤਲਬ ਵੀਜ਼ਾ ਨਹੀਂ ਹੈ। ਤੇ ਉਹਨਾਂ ਵਿਚਾਰਿਆਂ ਨੇ ਪੈਸੇ ਵੀ ਤਾਂ ਇੰਨੇ ਦਿੱਤੇ। ਉਹਨਾਂ ਨਾਲ ਇਹ ਇੱਕ ਅਪਰਾਧਕ ਕਾਰਵਾਈ ਹੋਈ ਕਿ ਉਹਨਾਂ ਨੂੰ ਅਸਲੀ ਵੀਜ਼ੇ ਦੇ ਪੈਸੇ ਲੈ ਕੇ ਜਾਅਲੀ ਵੀਜ਼ਿਆਂ ਦੇ ਉੱਤੇ ਉਹਨਾਂ ਨੂੰ ਉੱਥੇ ਭੇਜ ਕੇ ਜਿਹੜਾ ਮੈਕਸੀਕੋ ਵਰਗੇ ਥਾਵਾਂ ਤੇ ਜਾਂ ਹੋਰ ਥਾਵਾਂ ਤੋਂ ਜਿੱਥੇ ਉਹਨਾਂ ਨੂੰ ਮੁੜ ਕੇ ਬਾਰਡਰ ਜਿਹੜਾ ਟਪਾਇਆ ਗਿਆ। ਇੱਕ ਤਾਂ ਮਤਲਬ ਇਹ ਗੱਲ ਜਿਹੜੀ ਆ ਮੈਂ ਕਹਿਣੀ ਚਾਹੁੰਦਾ ਕਿ ਉਹ ਵਿਚਾਰੇ ਜਿਸ ਢੰਗ ਨਾਲ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿਸ ਢੰਗ ਨਾਲ ਵਤੀਰਾ ਕੀਤਾ ਗਿਆ, ਉਹ ਸਰ ਅਪਰਾਧੀ ਨਹੀਂ ਸੀਗੇ। ਤੇ ਮਨੁੱਖੀ ਅਧਿਕਾਰਾਂ ਦੀ ਇੱਕ ਘੋਰ ਉਲੰਘਣਾ ਇਦਾਂ ਲਿਆਉਣਾ, ਜਿਹੜਾ ਮੈਂ ਸਮਝਦਾ ਕਿ ਬਹੁਤ ਹੀ ਮਾੜਾ ਜਿਹੜਾ ਉਹਨਾਂ ਨੇ ਕੀਤਾ ਕਿ ਉਹਨਾਂ ਨੇ ਕੋਈ ਸਰ ਉਹ ਕੋਈ ਟੈਰਰਿਸਟ ਥੋੜ੍ਹੇ ਵਿਚਾਰੇ, ਉਹ ਤੇ ਰੋਟੀ ਰੋਜੀ ਕਮਾਉਣ ਗਏ, ਉਹ ਤੇ ਰੋਟੀ ਰੋਜੀ ਲਈ ਵਿਚਾਰੇ ਗਏ, ਏਜੰਟਾਂ ਨੂੰ ਪੈਸੇ ਦੇ ਕੇ ਗਏ, ਆਪਣੇ 40-40, 45-45 ਲੱਖ ਰੁਪਈਆ ਦੇ ਕੇ ਗਏ, ਆਪਣੇ ਪਰਿਵਾਰ ਪਾਲਣ ਵਾਸਤੇ ਗਏ ਸੀਗੇ, ਅਪਰਾਧ ਕਰਨ ਵਾਸਤੇ ਨਹੀਂ ਗਏ। ਪਰ ਉਹਨਾਂ ਦੇ ਨਾਲ ਵਿਵਹਾਰ ਜਿਹੜਾ ਅਪਰਾਧੀਆਂ ਵਾਲਾ ਕੀਤਾ ਗਿਆ। ਦੂਜਾ ਜਿਹੜਾ ਸਮਝਣ ਦੀ ਲੋੜ ਹੈ, ਜਿਹੜਾ ਉਹਨਾਂ ਕੋਲੋਂ ਕੱਲ ਅਸੀਂ ਸਮਝਿਆ, ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਜਿਹੜੇ ਏਜੰਟ ਹੈ ਉਹ ਦੁਬਈ ਦੇ ਵਿੱਚ ਸੀਗੇ, ਜਿਨ੍ਹਾਂ ਨੇ ਸਾਡੇ ਨਾਲ ਗੱਲ ਕਰਕੇ ਸਾਨੂੰ ਨੇ ਭੇਜਿਆ। ਕੁਝ ਇੰਡੀਆ ਦੇ ਵੀ ਦੱਸੇ ਉਹਨਾਂ ਨੇ, ਦੁਬਈ ਦੇ ਇੱਕ ਮੁੰਡਾ ਲੰਡਨ ਦਾ ਦੱਸ ਰਿਹਾ, ਇੱਕ ਮੁੰਡਾ ਕਹਿ ਰਿਹਾ ਮੇਰੀ ਦੁਬਈ 'ਚ ਗੱਲ ਹੋਈ ਦੁਬਈ ਦੇ ਏਜੰਟ ਨੇ। ਉਦੋਂ ਉਹ ਉੱਥੋਂ ਚੜੇ, ਕੋਈ ਬੰਬਿਓਂ, ਕੋਈ ਦਿੱਲੀਓਂ, ਕੋਈ ਕਿਤੋਂ ਚੜ੍ਹ ਕੇ ਉੱਥੇ ਜਾ ਕੇ ਉੱਥੋਂ ਅੱਗੇ ਗਏ। ਇੱਕ ਤੇ ਜਿਹੜਾ ਇਹ ਮਨੁੱਖੀ ਤਸਕਰੀ, ਤੁਸੀਂ ਨੋਟ ਕਰਿਓ ਜਿਹੜਾ ਮੈਂ ਸ਼ਬਦ ਬੋਲ ਰਿਹਾ, ਜਿਹੜਾ ਇਹ ਮਨੁੱਖੀ ਤਸਕਰੀ ਦਾ ਧੰਦਾ ਹੁੰਦਾ, ਇਹ ਇੱਕ ਇੰਟਰਨੈਸ਼ਨਲ ਨੈਟਵਰਕ ਹੈ। ਇਹਦੇ ਵਿੱਚ ਦੁਬਈ ਤੋਂ ਲੈ ਕੇ ਬੰਬੇ, ਦਿੱਲੀ, ਪੰਜਾਬ ਦੇ ਕੁਝ ਹਿੱਸਿਆਂ ਤੋਂ ਲੈ ਕੇ ਲੰਡਨ, ਨਿਊਯਾਰਕ ਤੱਕ ਇਹਦੀਆਂ ਜੜ੍ਹਾਂ ਨੇ। ਪੂਰੇ ਵਰਲਡ ਵਾਈਡ ਦੇ ਵਿੱਚ ਇਹ ਚੱਲਦਾ ਜਿਹੜਾ ਇਹ ਜਿਹੜਾ ਗੈਂਗ ਆ, ਜਿਹੜਾ ਇਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ, ਇਹ ਜਿਹੜਾ ਮਨੁੱਖੀ ਤਸਕਰੀ ਦਾ ਕੰਮ ਹੈ, ਇਹ ਕੋਈ ਐ ਨਹੀਂ ਹੈ, ਪੂਰੇ ਵਰਲਡ ਦਾ ਇੱਕ ਨੈਟਵਰਕ ਆ। ਔਰ ਇਹ ਵੀ ਇੱਕ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਨੋਟ ਰੱਖਿਓ, ਜਿੰਨੇ ਬੰਦਿਆਂ ਨੂੰ ਮੈਂ ਕੱਲ ਪੁੱਛਿਆ ਔਰ ਮੈਨੂੰ ਹੋਰ ਵੀ ਬਹੁਤ ਬੰਦਿਆਂ ਨੇ ਦੱਸਿਆ ਕਿ ਇਹ ਬੰਦੇ ਸਾਰੇ ਹੀ ਜਾਂ ਤਾਂ ਦਿੱਲੀ ਤੋਂ ਚੜ੍ਹਦੇ ਜਾ ਕੇ, ਜਾਂ ਇਹ ਬੰਬੇ ਵਰਗੇ ਸ਼ਹਿਰ ਤੋਂ ਚੜ੍ਹਦੇ ਆ, ਵੱਡਿਆਂ ਸ਼ਹਿਰਾਂ ਤੋਂ, ਕਲਕੱਤੇ ਵਰਗੇ ਸ਼ਹਿਰਾਂ ਤੋਂ ਚੜ੍ਹਦੇ ਆ। ਪੰਜਾਬ ਦੇ ਕਿਸੇ ਏਅਰਪੋਰਟ ਨੂੰ ਉਹਨਾਂ ਨੇ ਯੂਜ਼ ਨਹੀਂ ਕੀਤਾ ਕਿਤੇ, ਕਦੀ ਇੱਥੋਂ ਚੜ੍ਹੇ ਨਹੀਂ ਉਹ। ਇੱਥੋਂ ਚੜ੍ਹਦੇ ਆ ਤਾਂ ਉਸੇ ਵੇਲੇ ਪਤਾ ਲੱਗ ਜਾਂਦਾ। ਇਹਦਾ ਮਤਲਬ ਕਿ ਉਹ ਜਿਹੜਾ ਨੈਟਵਰਕ ਆ, ਉਹਨਾਂ ਦੇ ਇਮੀਗ੍ਰੇਸ਼ਨ ਤੱਕ ਵੀ ਲਿੰਕ ਨੇ ਔਰ ਇਮੀਗ੍ਰੇਸ਼ਨ ਦੇ ਬੰਦੇ ਵੀ ਜਿਹੜੇ ਉਹ ਉਹਨਾਂ ਨਾਲ ਰਲੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਅੱਜ ਆ ਬੰਦਾ ਆ ਰਿਹਾ ਤੇ ਇਹਨੂੰ ਚੜਾਉਣਾ ਹੈ। ਇਸ ਕਰਕੇ ਇਹ ਜਿਹੜਾ ਨੈਟਵਰਕ ਹੈ, ਇਹਦੀ ਜਾਂਚ ਕਰਨੀ ਚਾਹੀਦੀ ਹੈ ਮੋਦੀ ਸਰਕਾਰ ਨੂੰ, ਇੰਡੀਆ ਦੇ ਹੋਮ ਮਿਨਿਸਟਰੀ ਨੂੰ, ਕਿ ਇਹ ਕੌਣ ਕੌਣ ਨੇ ਲੋਕ ਜਿਨ੍ਹਾਂ ਦੇ ਜਾਲ 'ਚ ਫਸ ਕੇ ਲੋਕ ਬਾਹਰ ਚਲੇ ਗਏ। ਇਹ ਜਿਹੜਾ ਬਹੁਤ ਜ਼ਰੂਰੀ ਸਵਾਲ ਹੈ ਕਿ ਜਿਨ੍ਹਾਂ ਨੇ ਇਹਨਾਂ ਨੂੰ ਸੁਪਨੇ ਦਿਖਾਤੇ ਕਿ 45 ਲੱਖ ਰੁਪਈਆ ਦਿਓ ਜੀ, 40 ਲੱਖ ਰੁਪਈਆ ਦਿਓ। ਔਰ ਇੱਕ ਕੇਸ ਤੇ ਹਰਿਆਣੇ ਵਾਲਾ ਇਹ ਸੀਗਾ ਕਿ ਸ਼ਾਇਦ ਦੋ ਮੁੰਡਿਆਂ ਨੇ 2.5 ਕਰੋੜ, ਸ਼ਾਇਦ ਕਹਿ ਰਹੇ ਸੀ ਉਹ ਮੁੰਡੇ ਕਿ 2.5 ਕਰੋੜ ਰੁਪਈਆ ਵੀ ਦਿੱਤਾ। ਦੇਖੋ ਤੁਸੀਂ ਕਿੰਨਾ ਪੈਸਾ ਜਿਹੜਾ ਇਹ ਟਰੈਵਲ ਏਜੰਟ ਜਿਹੜਾ ਲੁੱਟ ਕੇ ਲੈ ਗਏ।